ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਵਕਤ ਮੌਜੂਦ ਹਾਂ ਸ਼੍ਰੀ ਫਤਿਹਗੜ੍ਹ ਸਾਹਿਬ। ਅੱਜ ਪੱਚੀ ਦਸੰਬਰ ਹੈ। ਪੱਚੀ ਦਸੰਬਰ ਉਹ ਦਿਨ ਹੈ ਜਿਸ ਦਿਨ ਛੋਟੇ ਸਾਹਿਬਜ਼ਾਦਿਆਂ ਦੀ ਵਜ਼ੀਰ ਦੀ ਕਚਹਿਰੀ ਦੇ ਵਿੱਚ ਪਹਿਲੀ ਪੇਸ਼ੀ ਸੀ। ਇਸ ਦਿਨ ਵਜ਼ੀਰ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਈਨ ਮੰਨਣ ਦੇ ਲਈ ਕਿਹਾ ਸੀ, ਪਰ ਛੋਟੇ ਸਾਹਿਬਜ਼ਾਦਿਆਂ ਨੇ ਜੈਕਾਰੇ ਗਜਾ ਕੇ ਈਨ ਮੰਨਣ ਤੋਂ ਮਨਾ ਕਰ ਦਿੱਤੀ ਗਈ ਸੀ। ਲੱਖਾਂ ਸੰਗਤਾਂ PUNJAB ਤੋਂ, ਦੇਸ਼ਾਂ ਵਿਦੇਸ਼ਾਂ ਤੋਂ ਸ਼੍ਰੀ ਫਤਿਹਗੜ੍ਹ ਸਾਹਿਬ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਨਤਮਸਤਕ ਹੋਣ ਲਈ ਆਉਂਦੀਆਂ ਨੇ। ਦੇਖ ਸਕਦੇ ਹੋ ਕਿ ਲੱਖਾਂ ਹੀ ਜਿਹੜੀਆਂ ਸੰਗਤਾਂ ਇੱਥੇ ਪਹੁੰਚੀਆਂ ਹੋਈਆਂ ਨੇ। ਥਾਂ ਥਾਂ ਦੇ ਉੱਪਰ ਜਿਹੜੇ ਹੈਗੇ ਆ ਲੰਗਰ, ਚਾਹੇ ਉਹ ਮੈਡੀਕਲ ਸੇਵਾ ਹੋਵੇ ਜਾਂ ਪ੍ਰਸ਼ਾਸਨ ਵੱਲੋਂ ਜਿਹੜੇ ਆ ਸੁਰੱਖਿਆ ਪੱਖੋਂ ਹਰ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਨੇ।
PUNJAB ਪੁਲਿਸ ਵੱਲੋਂ ਜਿਹੜੇ ਪ੍ਰਬੰਧ ਇਹ ਤਾਂ ਬਹੁਤ ਵੱਡੇ ਲੈਵਲ 'ਤੇ ਕੀਤੇ ਗਏ ਨੇ ਅਤੇ ਕਾਫੀ ਮਾਤਰਾ ਦੇ ਵਿੱਚ ਜਿਹੜੇ ਸੀਨੀਅਰ ਆਫੀਸਰਾਂ ਨੇ ਇੱਥੇ ਡਿਊਟੀ ਕਰ ਰਹੇ ਨੇ, ਜਿਨ੍ਹਾਂ ਦੇ ਵਿੱਚ S P rank, D S P rank and inspector and ਜੋ ਵੀ ਆ ਹੌਲਦਾਰ, ਏਐਸਆਈ ਐਂਡ ਸਾਰਾ ਵੱਬ ਜਿੰਨੇ ਵੀ ਫੋਰਸ ਆ ਕਾਫੀ ਜ਼ਿਆਦਾ ਮਾਤਰਾ ਵਿੱਚ ਇੱਥੇ ਲੱਗੀ ਹੋਈ ਆ। ਸਾਰੇ ਹੀ ਜਿਹੜੇ ਪੁਆਇੰਟ ਨੇ, ਜਿਹੜੀ ਸ਼ਹੀਦੀ ਸਭਾ ਦੇ ਜਿੰਨੇ ਵੀ ਸਰਾਊਂਡਿੰਗ, ਜਿੰਨੇ ਵੀ ਆਪਣੀਆਂ ਪਾਰਕਿੰਗਾਂ ਨੇ, ਨਾਕਾਬੰਦੀਆਂ ਨੇ, ਪੈਟਰੋਲਿੰਗ ਪਾਰਟੀਆਂ ਨੇ, ਸਾਰੇ ਸਾਰੇ ਤਕਰੀਬਨ ਜਿਹੜੇ ਪੁਆਇੰਟ ਨੇ ਕਵਰ ਕੀਤੇ ਹੋਏ ਆ। ਵੀ ਹਰੇਕ ਪੁਆਇੰਟ 'ਤੇ ਸਾਡੇ ਸਹਾਇਤਾ ਕੇਂਦਰ ਵੀ ਬਣੇ ਹੋਏ ਆ, ਜਿੱਥੇ ਵੀ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਆ ਉਹ ਇੱਥੇ ਆ ਕੇ ਇਨਫੋਰਮੇਸ਼ਨ ਦੇ ਸਕਦਾ ਅਤੇ ਹਰੇਕ ਜਗ੍ਹਾ 'ਤੇ ਫੋਰਸ ਅਵੇਲੇਬਲ ਆ।
ਕਿ ਉਹਨੇ ਦਸਤਾਰ ਸਜਾਈ ਹੋਈ ਆ ਤੇ ਉਹ ਹੋਰ ਸੋਹਣੀ ਦਸਤਾਰ ਸਜਾਉਣੀ ਚਾਹੁੰਦਾ ਹੈਗਾ।
ਉਹ ਜੇ ਸਾਡੇ ਕੋਲ ਕੋਈ ਵੀ ਆਉਂਦਾ ਉਰੇ ਜੀ, ਉਹ ਮਤਲਬ ਕਹਿੰਦੇ ਵੀ ਅਸੀਂ ਉਹ ਕੋਚ ਸਾਹਿਬਾਨ ਖੜ੍ਹੇ ਨੇ, ਉਹਨਾਂ ਤੋਂ ਆਪਣੀ ਦਸਤਾਰ ਲਿਆ ਕੇ ਜਿਸ ਤਰ੍ਹਾਂ ਦੀ ਮਰਜ਼ੀ, ਜਿੰਨੇ ਮਰਜ਼ੀ ਆਉਣ, ਉਹਨਾਂ ਦੇ ਦਸਤਾਰਾਂ ਸਜਾ ਸਜਾ ਤੋਰੀ ਜਾਈ ਜਾਂਦੀ ਹੈ।
ਜੀ ਹੂੰ
ਹਾਂਜੀ, ਮਤਲਬ ਕੋਈ ਉਹ ਨਹੀਂ ਹੈਗਾ, ਰੋਕ ਨਹੀਂ, ਕੋਈ ਟੋਕ ਨਹੀਂ। ਹਜ਼ਾਰਾਂ ਦੀ ਤਾਦਾਦ 'ਚ ਮਤਲਬ ਆਈ ਜਾਂਦੇ ਨੇ, ਸਿੱਖ ਸੰਗਤਾਂ ਆਉਂਦੀਆਂ ਨੇ, ਉਹ ਆ ਕੇ ਆਪਦਾ ਦਸਤਾਰਾਂ ਬਣਾ ਬਣਾ ਜਾਈ ਜਾਂਦੀਆਂ। ਅਤੇ ਅਨੇਕਾਂ ਹੀ ਪੁਰਾਣੇ ਜਿਹੜੇ ਪ੍ਰਣ ਕਰਦੇ ਆ, ਉਹਨਾਂ ਨੂੰ ਅਸੀਂ ਵੀ ਅਸੀਂ ਅੱਜ ਤੋਂ ਬਾਅਦ ਦਾੜ੍ਹੀ ਕੇਸ ਰੱਖ ਲਏ ਪੱਕੇ ਤੌਰ 'ਤੇ, ਵੀ ਅਸੀਂ ਅੱਜ ਤੋਂ ਬਾਅਦ ਕਤਲ ਕੇਸ ਨਹੀਂ ਕਰਾਉਂਦੇ, ਸ਼ਹੀਦਾਂ ਦੀ ਧਰਤੀ 'ਤੇ ਆਏ ਹਾਂ, ਅਤੇ ਉਹ ਆਪਣਾ ਅਸੀਂ ਉਹਨੂੰ ਦਸਤਾਰ ਦੇ ਦਿੰਦੇ ਹਾਂ। ਸਾਡੇ ਤੋਂ ਬਾਅਦ 'ਚ ਵੀ ਦਸਤਾਰਾਂ ਲੈ ਜਾਂਦੇ ਜਿਹੜੇ ਪ੍ਰਣ ਕਰਦੇ ਆ ਪੱਕੇ ਤੌਰ 'ਤੇ।
ਕਿੰਨੇ ਕਿੰਨੇ ਕੁ ਪ੍ਰਾਣੀ ਨੇ ਜਿਹੜੇ ਹੁਣ ਤੱਕ ਇਹੋ ਜਿਹੇ ਪ੍ਰਣ ਪ੍ਰਣ ਕਰ ਚੁੱਕੇ ਨੇ?
ਇਹ ਲੰਗਰ ਦੇ ਵਿੱਚ ਕੋਈ ਗਿਣਤੀ ਨਹੀਂ ਹੁੰਦੀ, ਇਹ ਤਾਂ ਅਣਗਿਣਤੀ ਹੁੰਦੀ ਆ ਜੀ। ਅਣਗਿਣਤ 'ਚ ਆ ਤਾਂ ਪਰਮਾਤਮਾ ਦੀ ਆਪੇ ਹੀ ਕਿਰਪਾ ਹੋਈ ਜਾਂਦੀ ਆ, ਆਈ ਜਾਂਦੇ ਆ, ਜਾਈ ਜਾਂਦੇ ਆ। ਹੁਣ ਤੁਹਾਡੇ ਸਾਹਮਣੇ ਇੱਕ ਹੋਰ ਮੁੰਡਾ, ਇਹਨੇ ਹੁਣ ਅੱਜ ਤੋਂ ਬਾਅਦ ਇਹ ਕਹਿੰਦਾ ਵੀ ਪੱਕੇ ਤੌਰ 'ਤੇ ਮੈਂ ਪ੍ਰਣ ਕਰ ਲਿਆ ਵੀ ਮੈਂ ਦਾੜ੍ਹੀ ਕੇਸ ਰੱਖਾਂਗਾ।
ਹਾਂ ਸਿੰਘ
ਹਾਂਜੀ, ਇਹਨੇ ਕਿਹਾ ਵੀ ਮੈਂ ਅੱਜ ਤੋਂ ਬਾਅਦ ਪੱਕੇ ਤੌਰ 'ਤੇ ਦਾੜ੍ਹੀ ਕੇਸ ਰੱਖਾਂਗਾ, ਕਤਲ ਨਹੀਂ ਕਰਾਵਾਂਗੇ ਕੇਸ।
ਜਿੱਥੇ ਸਾਹਿਬਜ਼ਾਦਿਆਂ ਨੂੰ ਨਤਮਸਤਕ ਹੋਣ ਲਈ ਲੱਖਾਂ ਲੋਕ ਆ ਰਹੇ ਨੇ, ਛੋਟੇ ਛੋਟੇ ਬੱਚੇ ਆਪਣੇ ਪਰਿਵਾਰਾਂ ਨਾਲ ਆ ਰਹੇ ਨੇ। ਇੱਕ ਬੱਚੀ ਆ ਸਹਿਜਵੀਰ ਕੌਰ। ਸਹਿਜਵੀਰ ਕੌਰ ਨੇ ਆ ਕੇ ਇੱਥੇ ਦਮਾਲਾ ਸਜਾਇਆ ਤੇ ਕਹਿੰਦੀ ਮੈਨੂੰ ਦਮਾਲਾ ਸਜਾਉਣਾ ਬਹੁਤ ਸੋਹਣਾ ਵਧੀਆ ਲੱਗਦਾ। ਸਹਿਜ, ਘਰੋਂ ਦਮਾਲਾ ਸਜਾ ਕੇ ਨਹੀਂ ਆਈ ਸੀ?
ਹਾਂਜੀ।
ਕਿਉਂ?
ਮੈਨੂੰ ਬੰਨਣਾ ਨਹੀਂ ਆਉਂਦਾ।
ਅੱਛਾ, ਬੰਨਣਾ ਨਹੀਂ ਆਉਂਦਾ ਹੈ।
ਹਾਂਜੀ।
ਬੰਨਣਾ ਉਹ ਸੋਹਣਾ ਲੱਗਦਾ।
ਹੈਂ?
ਹਾਂਜੀ।
ਅੱਛਾ, ਠੀਕ ਆ। ਤੇ ਪੁੱਤ, ਸਾਹਿਬਜ਼ਾਦਿਆਂ ਬਾਰੇ ਕੀ ਜਾਣਦੇ ਹੋ?
ਸਭ ਕੁਝ ਜਾਣਦੇ ਜੀ। ਬਾਬਾ ਫਤਿਹ ਸਿੰਘ ਜੀ ਅਤੇ ਬਾਬਾ ਜ਼ੋਰਾਵਰ ਸਿੰਘ ਜੀ ਨੀਹਾਂ ਵਿੱਚ ਚਿਣ ਕੇ ਸ਼ਹੀਦ ਹੋਏ ਸੀ ਅਤੇ ਬਾਬਾ ਜੁਝਾਰ ਸਿੰਘ ਜੀ ਅਤੇ ਬਾਬਾ ਅਜੀਤ ਸਿੰਘ ਜੀ ਜੰਗ ਵਿੱਚ ਸ਼ਹੀਦ ਹੋਏ ਸੀ।
ਅੰਦਰ ਤੋਂ। ਅੱਛਾ, ਤੇ ਇੱਥੇ ਕੀ ਕਹਿ ਕੇ ਆਏ ਸੀਗੇ? ਅੱਛਾ, ਠੰਡੇ ਬੁਰਜ ਬਾਰੇ ਜਾਣਦੇ ਹੋ ਨਾ?
ਹਾਂਜੀ।
ਕੀ ਕੀ ਹੋਇਆ ਸੀ?
ਇੱਥੇ ਦੋ ਸਾਹਿਬਜ਼ਾਦੇ ਤੇ ਉਹਨਾਂ ਦੀ
ਸ਼ਹੀਦ ਹੋ ਗਏ।
ਸ਼ਹੀਦ ਹੋਏ ਸੀ।
ਠੀਕ ਹੈ। ਕਿ ਕਿਉਂ ਸ਼ਹੀਦ ਕਰ ਦਿੱਤਾ ਗਿਆ ਸੀ ਉਹਨਾਂ ਨੂੰ, ਪਤਾ? ਸਾਹਿਬਜ਼ਾਦੇ ਨੂੰ ਕਿਉਂ ਸ਼ਹੀਦ ਕਰ ਦਿੱਤਾ ਗਿਆ ਸੀ?
ਕਿਉਂਕਿ ਉਹਨਾਂ ਨੂੰ ਜਿੱਦਾਂ ਕਿਹਾ ਸੀਗਾ ਕਿ ਤੁਸੀਂ ਸਿੱਖ ਬਣ ਜਾਓ ਤੇ ਫਿਰ ਤੁਸੀਂ ਉਹ ਤੁਸੀਂ ਮੁਸਲਮਾਨ ਬਣ ਜਾਓ।
ਨਹੀਂ, ਤੁਸੀਂ ਮੁਸਲਮਾਨ ਬਣ ਜਾਓ। ਹਾਂ।
ਤੇ ਫਿਰ ਉਹਨਾਂ ਨੇ ਕਿਹਾ ਸੀ ਕਿ ਨਹੀਂ, ਸਾਡੇ ਗੁਰੂ ਜੀ ਹੀ, ਮਤਲਬ ਗੋਬਿੰਦ ਸਿੰਘ ਜੀ ਸਾਡੇ ਗੁਰੂ ਜੀ ਹੈਗੇ ਨੇ, ਤਾਂ ਕਰਕੇ ਫਿਰ ਉਹਨੇ ਇੱਦਾਂ ਸਹੀ ਸੀਗੇ।
ਤੇ ਇਹ ਨਿੱਕੇ ਨਿੱਕੇ ਬੱਚੇ ਆ ਜਿਹੜੇ ਇੱਥੇ ਆਪਣੇ ਮਾਪਿਆਂ ਨਾਲ ਆਉਂਦੇ ਨੇ, ਇਹ ਮਾਪਿਆਂ ਨਾਲ ਆ ਕੇ ਇੱਥੇ ਇਤਿਹਾਸ ਬਾਰੇ ਜਾਣਦੇ ਨੇ। ਔਰ ਸਾਨੂੰ ਮੈਂ ਕਹਿੰਦਾ ਹਰ ਸਾਲ ਚਾਹੀਦਾ ਵੀ ਇਹ ਆ ਕਿ ਅਸੀਂ ਆਪਣੇ ਬੱਚਿਆਂ ਨੂੰ, ਜਿਨ੍ਹਾਂ ਨੂੰ ਨਹੀਂ ਪਤਾ ਇਤਿਹਾਸ ਬਾਰੇ, ਉਹਨਾਂ ਨੂੰ ਆ ਕੇ ਇੱਥੇ ਇਤਿਹਾਸ ਨਾਲ ਜਾਣੂ ਕਰਾਈਏ, ਤਾਂ ਕਿ ਜਿਹੜੇ ਹੈਗਾ ਸਾਡੇ ਬੱਚੇ ਸਾਡੇ ਜਿਹੜੇ ਇਤਿਹਾਸ ਦੇ ਉੱਪਰ ਮਾਣ ਮਹਿਸੂਸ ਕਰ ਸਕਣ।